ਸਰਿਕ ਕਿਕਰ ਨਬਰੀਏ ਇਹ ਮੈ ਤੁਹਾਨੂੰ ਦੱਸਣਾ ਚਾਹਾਂਗਾ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਉਹਦੇ ਵਿੱਚ ਅੱਜ ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਇਸ ਏਰੀਆ ਦੇ ਵਿੱਚ ਜਿਹੜਾ ਆਪਣਾ ਸਿਦਮਾ ਬੇੜ ਦਾ ਏਰੀਆ ਹੈਗਾ ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵੀ ਸੌਟਕ ਪਦਾਰਥ ਹੋ ਸਕਦਾ ਹੈ ਸੋ ਅਸੀਂ ਪਰਚਾ ਦਰਜ ਕਰਕੇ ਜਿਹੜਾ 200 ਬਟਾ 25 ਮਕਦਮਾ ਹੈਗਾ ਅੰਡਰ 3 4 ਐਕਸਪਲੋਸਿਵ ਐਕਟ 25 49 58 ਆਮਜ਼ ਐਕਟ ਤੇ 190 99 ਬੀ ਐਨ ਐਸ ਉਹ ਦਰਜ ਕਰਕੇ ਉਲਜਮਾ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫਾਰਮੇਸ਼ਨ ਆਈ ਕਿ ਉਹ ਜਿਹੜੀ ਝੰਡੀ ਤੋਂ ਰੋਡ ਆਉਂਦੀ ਹੈ ਕਚੇਰਾ ਉੱਥੇ ਇਹ ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਆ ਸੋ ਸਾਡੀ ਸੀਆਈ ਦੀ ਪਾਰਟੀ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਸਿਧਮਾਪੇਟ ਤੋਂ ਜਲੰਧਰ ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਪਿੱਛੇ ਇਹਨਾਂ ਦੀ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜੇ ਆ ਇੱਥੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਇੱਕਦਮ ਗੱਡੀ ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਨ ਦਾ ਬਟ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਲੀ ਕਾਲੀ ਦੇ ਵਿੱਚ ਇਹਨਾਂ ਦੀ ਦਰਖਤ ਵੱਡੀ ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ ਇਹਦਾ ਸ਼ੀਸ਼ਾ ਵੀ ਟੁੱਟਿਆ ਪਿਛੋਂ ਇੱਕ ਬੰਦਾ ਉੱਤਰ ਕੇ ਟੋਟਲ ਪੰਜ ਮੁਲਜ਼ਮ ਸੀਗੇ ਇੱਕ ਬੰਦਾ ਜਿਹੜਾ ਹੈਗਾ ਪਿਛੋਂ ਉੱਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਦੀ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਪੱਗ ਦੇ ਵਿੱਚ ਗੋਲੀ ਲੱਗੀ ਹੈਗੀ ਹੈ ਉਹ ਸੇਫ ਹੈ ਮੁਲਾਜ਼ਮ ਤੇ ਜਿਹੜਾ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਇਹਨੂੰ ਹਸਪੀਟਲ ਭੇਜਤਾ ਹੈ ਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ ਹੁਣ ਬਾਕੀ ਉਹਦਾ ਟਰੀਟਮੈਂਟ ਕਰਾਇਆ ਜਾ ਰਿਹਾ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਅ ਅਰਜਨ ਨਾਮ ਦਾ ਬੰਦਾ ਉਰਫ ਚਾਟੂ ਇਹ ਤੋਂ ਸਾਨੂੰ ਇੱਕ ਗ੍ਰੇਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਤੇ ਲਾਈਵ ਲੱਗ ਰਿਹਾ ਹੈ ਬਾਕੀ ਅਸੀਂ ਬੌਮ ਡਿਸਪੋਜ਼ਲ ਸਕਵਾਡ ਵੀ ਮੰਗਾ ਲਿਆ ਸੋ ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ ਨਾਲ ਇਹਨਾਂ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਵੀ ਮਿਲਿਆ ਇੱਕ ਖਾਲੀ ਕਾਰਤੂਸ ਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ 9mm ਦਾ ਖਾਲੀ ਕਾਰਤੂਸ ਉਹ ਮਿਲਿਆ ਹੈ ਸਰ ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਜਿਹੜਾ ਸਾਡੇ ਮੁਲਾਜ਼ਮ ਦੀ ਪਗਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹਦੀ ਲੈਗ 'ਚ ਲੱਗਿਆ ਸਰ ਕਿੰਨੇ ਵਜੇ ਦੀ ਘਟਨਾ ਜੀ ਇਹ ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪਾਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਜਿਹੜਾ ਸਾਰਾ ਵਕੂਆ ਹੋਇਆ ਜੀ ਪਰ ਇਹਨਾਂ ਦਾ ਕੋਈ ਕ੍ਰਿਮੀਨਲ ਪਛੋਕੜ ਵੀ ਸਰ ਇਹਦੇ ਵਿੱਚ ਉਹ ਤੋਂ ਚੈੱਕ ਕਰਾਂਗੇ ਜੀ ਹੁਣ ਕਿਉਂਕਿ ਹੁਣ ਔਰਲੀ ਉਹ ਤਰਨਤਾਰ ਨੇ ਜਿਹੜੇ ਦੇ ਰਨ ਵਾਲੇ ਹੈਗੇ ਆ ਸਾਰੇ ਬੰਦੇ ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ ਉਹ ਸਾਰਾ ਹੁਣ ਡਿਟੇਲ ਚ ਇਨਵੈਸਟੀਗੇਸ਼ਨ ਕਰਕੇ ਅੱਜ ਪਰਚਾ ਦਰਜ ਹੋਇਆ ਕੱਲ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ ਬੜੀ ਤਫਤੀਸ਼ ਨਾਲ ਮਤਲਬ ਤਫसील ਨਾਲ ਇਹਦੀ ਤਫਤੀਸ਼ ਹੋਊਗੀ ਤੇ ਤਾਂਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ ਤੇ ਇਹਦੀ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ ਕਿੱਥੋਂ ਆਇਆ ਇਹ ਜਿਹੜਾ ਗ੍ਰੇਨੇਡ ਸੀਗਾ ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ ਉਹ ਫਾਰਵਰਡ ਬੈਕਵਰਡ ਲਿੰਕੇਜ ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ ਉਹ ਅਸੀਂ ਸਾਰੀ ਹੁਣ ਤਫ਼ਤੀਸ਼ ਅੱਗੇ ਇਹਨੂੰ ਅਨਰਥ ਕਰਾਂਗੇ ਸਰ ਜਕਮੀ ਜਿਹੜਾ ਹੋਇਆ ਵਾ ਐਪਰੇਨ ਹੋਇਆ ਜੀ ਇੱਕ ਇੱਕ ਹੋਇਆ ਜੀ ਚਾਰ ਬੰਦੇ ਜੀ ਉਹਨਾਂ ਨੂੰ ਅਸੀਂ ਕਾਬੂ ਕਰਕੇ ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ ਜੀ ਹਾਂ ਸਰ ਗੱਡੀ ਕਿਹੜੀ ਹੈ ਇਹ ਗੱਡੀ ਸਕੋਰਪਿਓ ਐਨ ਹੈਗੀ ਹੈ ਜੀ ਬਲੈਕ ਕਲਰ ਦੀ ਨੰਬਰ ਇਹਦਾ ਜੀ ਇਹਦੇ ਵਿੱਚ ਇਹ ਨਾ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹਨਾ ਜੇ ਨੰਬਰ ਦੀ ਗੱਲ ਕੀਤੀ ਇਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਆਪਣੀ ਨੰਬਰ ਪਲੇਟ ਮੁਰਲੀ ਜਿਹੜੀ ਹੈਗੀ ਅਗਲੇ ਵਾਲੀ ਉਹ ਹਟਾਈ ਹੋਈ ਸੀ ਤੇ ਪਿਛਲੀ ਵਾਲੀ ਤੇ ਗਾਰਾ ਮਲਿਆ ਹੋਇਆ ਸੀ ਤਾਂ ਕਿ ਇਹ ਕਿਸੇ ਦੀ ਨਿਗਾਹ 'ਚ ਨਾ ਆਣ ਦੇਖਣ 'ਚ ਨੰਬਰ ਨਾ ਪਤਾ ਚੱਲੇ ਜੋ ਹੁਣ ਅਸੀਂ ਜਦੋਂ ਚੈੱਕ ਕੀਤਾ ਤੇ ਗੱਡੀ ਦਾ ਨੰਬਰ PB 46 AM 9116 ਪੜਿਆ ਗਿਆ ਜੀ ਥੈਂਕ ਯੂ